ਲਓ ਜੀ, ਮੈਂ ਹੁਣ ਕੰਮ ਤੋਂ ਨਹਾ ਧੋ ਕੇ ਮੈਂ ਆ ਗਿਆ ਸੀ। ਆ ਭੈਣ ਹੁਣ ਲੱਗੀ ਪਈ ਰੋਟੀਆਂ ਬਣਾਉਣ ਤੇ ਸਬਜ਼ੀ ਬਣੀ ਪਈ ਆ ਗੋਭੀ ਦੀ। ਪਹਿਲਾਂ ਤਾਂ ਮੈਂ ਦੋ ਰੋਟੀਆਂ ਕਹੀਆਂ ਸੀ, ਮੈਂ ਕਿਹਾ ਭੈਣੇ ਚੱਲ ਦੋ ਹੋਰ ਵਧਾ ਲਈਂ, ਚਾਰ ਰੋਟੀਆਂ ਹੀ ਕਰ ਦੀਂ। ਗੋਭੀ ਦੀ ਸਬਜ਼ੀ ਸੁਣ ਕੇ ਫਿਰ ਮੂੰਹ 'ਚ ਪਾਣੀ ਤਾਂ ਆਉਣਾ ਹੀ ਆ ਨਾ। ਆ ਬਾਕੀ ਸਬਜ਼ੀ ਗੋਭੀ ਦੀ ਵੀ ਬਣੀ ਵੀ ਆ। ਆਹ ਦੇਖੋ, ਭਾਫਾਂ ਛੱਡਦੀ ਆ ਗੋਭੀ ਵੀ। ਭੁੱਖ ਲੱਗੀ ਆ ਪੂਰੀ, ਅੱਜ ਸਵੇਰ ਦੀ ਮਿਲੀ ਨਹੀਂ। ਅੱਗੇ ਤਾਂ ਪਨੀਰੀ ਖਾ ਲੈਂਦੇ ਹੁੰਦੇ, ਅੱਜ ਉਹ ਵੀ ਨਹੀਂ ਮਿਲੀ।
ਅੱਜ ਮਿਲੀ ਨਹੀਂ?
ਅੱਜ ਉਹ ਕੋਈ ਕ੍ਰਿਸਚਨਾਂ ਦਾ ਮੈਨੂੰ ਲੱਗਦਾ ਕੋਈ ਦਿਨ ਸੀਗਾ, ਉਹਦੀ ਕੋਈ ਚਰਚ ਦਾ ਹੈਗਾ ਕੋਈ ਪ੍ਰੋਗਰਾਮ ਇੱਥੇ। ਅੱਛਾ। ਕਿਉਂਕਿ ਉੱਥੇ ਵੀ ਸਾਊਂਡ ਸਿਸਟਮ ਫਿੱਟ ਕਰੀ ਜਾਂਦੇ ਆ ਨਾ। ਅੱਛਾ। ਜਿੱਥੋਂ ਅਸੀਂ ਆਏ ਆ, ਉਹ ਬੰਦ ਕਰੀ ਜਾਂਦੇ ਨੇ, ਪੁਲਿਸ ਵਾਲਿਆਂ ਨੇ ਲਾ ਤੇ ਸੀ ਬੈਰੀਕੇਡ ਜਿਹੇ ਉੱਧਰ।
ਠੀਕ ਆ, ਠੀਕ।
ਹਾਂ, ਹਾਂ। ਉਹ ਆਇਆ ਤਾਂ ਮੇਰੇ ਤੋਂ ਪਹਿਲਾਂ ਦਾ। ਅੱਛਾ ਜੀ। ਉਹ ਖੇਤੀ ਦੇ ਕੰਮ 'ਚ ਹੀ ਆ ਗਿਆ ਸੀ, ਹੁਣ ਉਹਦੇ ਨਾਲ ਔਖਾ ਹੋਇਆ ਪੂਰਾ ਬਹੁਤ ਜ਼ਿਆਦਾ। ਉਹ ਮੈਨੂੰ ਆਉਣ ਤੋਂ ਪਹਿਲਾਂ ਹੀ ਫੋਨ ਲਾਈ ਗਿਆ ਉਹ, ਵੀਰੇ ਮੈਨੂੰ ਬੁਲਾਈਂ ਤੂੰ, ਮੈਨੂੰ ਇੱਥੇ ਕੰਮ ਦਾ। ਮੈਂ ਕਿਹਾ ਮੈਂ ਤਾਂ ਬਿਨਾਂ ਪੇਪਰਾਂ ਤੋਂ ਆਪ ਕੰਮ ਕਰ ਰਿਹਾ, ਮੈਂ ਤੈਨੂੰ ਕਿੱਥੋਂ ਦਵਾ ਦੂੰ, ਮੈਂ ਜਾਣਦਾ ਇੱਥੇ ਹੋਰ ਕਿਸੇ ਨੂੰ। ਹੁਣ ਮੈਂ ਜੇ ਜਾਣ ਗਰੋਸਰੀ ਅਸੀਂ ਲੈ ਆਏ ਸੀ। ਗਰੋਸਰੀ ਲਿਆਉਣ ਤੋਂ ਬਾਅਦ ਹਰਸ਼ਾਨ ਵੀ ਸਾਡੇ ਕੋਲ ਇੱਥੇ ਪਹੁੰਚ ਗਿਆ ਸੀਗਾ। ਹਰਸ਼ਾਨ ਆ ਗਏ ਸਾਡੇ ਕੋਲੇ ਤੇ ਹਰਸ਼ਾਨ ਇੱਧਰ ਘਰੇ ਆ ਗਿਆ ਸਾਡੇ ਕੋਲੇ, ਹੁਣ ਨਾਲ ਸਮਾਨ ਰਖਾਉਣ ਆ ਗਿਆ ਸੀ। ਤੇ ਸਮਾਨ ਅਸੀਂ ਆਪਣਾ ਕਿਚਨ ਦੇ ਵਿੱਚ ਰੱਖ ਚੁੱਕੇ ਆਂ। ਆਹ ਗੋਰਾ ਜੋ ਹੁਣ ਪੋਲੀਥੀਨ ਸਾਰੇ ਇਕੱਠੇ ਕਰਕੇ ਇੱਕ ਥਾਂ ਇਕੱਠੇ ਪਾ ਰਿਹਾ। ਗੋਰੇ ਨੇ ਅੱਜ ਬਰੋਕਲੀ ਬਣਾਉਣੀ ਆ ਜਾ ਕੇ, ਬਰੋਕਲੀ ਲੈ ਕੇ ਆਏ ਆਂ ਅਸੀਂ। ਗੋਰਾ ਅੱਜ ਪਹਿਲੇ ਦਿਨ ਸਾਨੂੰ ਬਰੋਕਲੀ ਬਣਾ ਕੇ ਖਵਾਊਗਾ। ਚਾਹ ਤਾਂ ਵੈਸੇ ਬਹੁਤ ਵਧੀਆ ਬਣਾਉਂਦਾ ਇਹ। ਅੱਜ ਉਹ ਸਾਰਾ ਚੈੱਕ ਕਰ ਰਿਹਾ ਸਾਡਾ ਘਰ। ਇਹ ਅੱਜ ਪਹਿਲੇ ਦਿਨ ਸਾਡੇ ਕੋਲੇ ਆਇਆ ਅੱਜ। ਇਹਦੇ ਕੱਪੜੇ ਅਸੀਂ ਗਲਤੀ ਨਾਲ ਲੈ ਆਏ ਸੀ, ਅੱਜ ਕੱਪੜੇ ਵੀ ਲੈ ਕੇ ਚੱਲੇ ਆਪਣੇ। ਅੱਜ ਇਹ ਸਾਰਾ ਚੈੱਕ ਕਰ ਰਿਹਾ, ਵਿੰਡੋ ਵਗੈਰਾ ਖੋਲ੍ਹ ਕੇ ਚੈੱਕ ਕਰ ਰਿਹਾ, ਬਾਲਕੋਨੀ ਵੀ ਚੈੱਕ ਕੀਤੀਆਂ ਨੇ। ਕਿੱਦਾਂ ਦਾ ਘਰ ਲੱਗਾ ਜੋ? ਘੈਂਟ ਹੈ। ਵਾਸ਼ਰੂਮ ਹੈ।
ਅੱਛਾ, ਦੋ ਵਾਸ਼ਰੂਮ?
ਹਾਂ, ਦੋ ਵਾਸ਼ਰੂਮ ਨੇ। ਘੈਂਟ ਆ।